ਨਜੀ ਇੰਚਾਰਜ ਸੀਆਈਏ ਫਰੀਦਕੋਟ ਨੂੰ ਕੱਲ ਇੱਕ ਜਾਣਕਾਰੀ ਮਿਲੀ ਸੀ ਦਰਾਂਨੇ ਗਸ਼ਤ ਤੇ ਕਿ ਕੁਝ ਵਿਅਕਤੀ ਜਿਹੜੇ ਚੋਰੀ ਦੇ ਜਿਹੜੇ ਮੋਟਰਸਾਈਕਲ ਹੈਗੇ ਤਿੰਨ ਵਿਅਕਤੀ ਨੇ ਜਿਹੜੇ ਮੋਟਰਸਾਈਕਲ ਜਿਹੜੇ ਚੋਰੀ ਕਰਦੇ ਗਾਂਵ ਵਿੱਚ ਦੀ ਫਰਾਗ ਚ ਨੇ ਇਹਨਾਂ ਨੂੰ ਫਿਰ ਉਹ ਬੰਦੇ ਤਿੰਨ ਜਿਹੜੇ ਹੈਗੇ ਉਹ ਫੜੇ ਨੇ ਤੇ ਗਾਂਵ ਉਹਨਾਂ ਤੋਂ ਪੁੱਛੀ ਦੀ ਕਸ਼ ਤੇ ਤਫ਼ਤੀਸ਼ ਦੇ ਦੌਰਾਨ ਇਹਨਾਂ ਕੋਲ 8 ਮੋਟਰਸਾਈਕਲ ਹੋਰ ਅਸੀਂ ਬਰਾਮਦ ਕਰਾਏ ਨੇ ਯਾਨੀ ਕਿ ਕੁੱਲ 10 ਮੋਟਰਸਾਈਕਲ ਅਸੀਂ ਬਰਾਮਦ ਕਰਾਏ ਜਿਹੜੇ ਇਹਨਾਂ ਨੇ ਅਲੱਗ-ਅਲੱਗ ਥਾਵਾਂ ਤੋਂ ਚੋਰੀ ਕੀਤੇ ਸਨ ਇੰਨਾ ਚ ਇੱਕ ਜਿਹੜਾ ਵਿਅਕਤੀ ਹੈਗਾ ਜੀ ਉਹਦੇ ਤੇ ਪਹਿਲਾਂ ਵੀ ਆਪਣਾ ਪਰਚਾ ਦਰਜਾ ਕਾਉਸ ਲੋਟਰ ਐਕਟ ਦੀ ਧਾਰਾ ਦੇ। ਸਰ ਕਿੱਥੋਂ ਦੇ ਰਹਿਣ ਵਾਲੇ ਸਾਰੇ ਕਿੱਥੋਂ ਦੇ ਰਹਿਣ। ਇਹ ਜੀ ਹੈਗੇ ਮੁਕਸਰ ਦੇ ਰਹਿਣ ਵਾਲੇ ਨੇ ਤੇ ਇੱਕ ਫਰੀਦਕੋਟ ਦਾ ਰਹਿਣ ਵਾਲਾ। ਪਹਿਲਾਂ ਹੀ ਗਾਉਂ ਵਾਲੇ ਨੇ ਇਹ ਕੋ ਮਾਮਲੇ ਦਰਜ। ਇੱਕ ਕਾਉਸ ਲੋਟਰ ਐਕਟ ਦਾ ਪਰਚਾ ਦਰਜ ਹੈਗਾ ਜੀ ਇੱਕ ਵਿਅਕਤੀ ਤੇ ਕਾਉਸ ਲੋਟਰ। ਪਤਾ ਲੱਗਾ ਕਿ ਅੱਗੇ ਕਿਸ ਨੂੰ ਇਹ ਤਾਂ ਹਜੇ ਜੀ ਅਸੀਂ ਹੁਣ ਰਿਮਾਂਡ ਲਾਾਂਗੇ ਤੇ ਕਿੱਥੋਂ ਚੋਰੀ ਕੀਤੇ ਨੇ। ਜਾਣੇ ਕਿ ਕਿਨੂੰ ਗਾਂ ਵੇਚਦੇ ਸੀ ਕਿੱਦਾਂ ਵੇਚਦੇ ਸੀ ਉਹ ਸਾਰਾ ਹੁਣ ਪਤਾ ਕਰਕੇ ਹੋਰ ਵੀ ਜੇ ਹੋ ਸਕਦੀਆਂ ਰਿਕਵਰੀਆਂ ਕਰਾਵਾਂਗੇ ਸਾਰੇ ਜਿਹੜੇ ਚੋਰੀ ਦੇ ਮਾਮਲੇ ਸਾਰੇ ਫਿੱਟੜ ਦੇ ਨਜ਼ਦੀਕੀ ਏਰੀਆ ਦੇ ਹੀ ਹੁੰਦਾ ਆਸ-ਪਾਸੇ ਜਿਹੜੇ ਇਹ ਸਾਰੇ ਨਜ਼ਦੀਕੀ ਦੇ ਆਸ-ਪਾਸੇ ਦੇ